ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਦੌਰਾਨ ਸਂਗਰੂਰ ਤੋਂ ਜੱਸੀ ਜਸਰਾਜ ਨੂੰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਉਮੀਦਵਾਰ ਐਲਾਨਿਆ ਹੈ। ਦੱਸ ਦਈਏ ਕਿ aam adami party ਵੱਲੋਂ ਇਸ ਸੀਟ ਤੋਂ ਸੰਸਦ ਮੈਂਬਰ ਭਗਵੰਤ ਮਾਨ ਨੂੰ ਉਮੀਦਵਾਰ ਬਣਾਇਆ ਗਿਆ ਹੈ। ਅਜਿਹੇ 'ਚ ਹੁਣ ਜੱਸੀ ਜਸਰਾਜ ਦਾ ਟਾਕਰਾ ਭਗਵੰਤ ਮਾਨ ਨਾਲ ਹੋਵੇਗਾ। ਇਸ ਦੌਰਾਨ ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਅਤੇ ਬਠਿੰਡਾ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਕਾਮਨ ਮਿਨੀ ਪ੍ਰੋਗਰਾਮ ਵੀ ਲਾਂਚ ਕੀਤਾ ਗਿਆ ਹੈ। ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਨੇ ਇਸ ਮੌਕੇ ਜੱਸੀ ਜਸਰਾਜ ਦੀ ਰੱਜ ਕੇ ਸ਼ਲਾਘਾ ਵੀ ਕੀਤੀ ਹੈ।
ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ ਪਾਰਟਨਰ ਲੋਕ ਇਨਸਾਫ ਪਾਰਟੀ ਨੇ ਹਲਕਾ ਸਂਗਰੂਰ ਤੋਂ ਜੱਸੀ ਜਸਰਾਜ, ਜਿਹੜਾ ਮੇਰਾ ਖਿਆਲ ਕਿਸੇ ਜਾਣਕਾਰੀ ਦਾ ਮੁਹਤਾਜ ਨਹੀਂ ਹੈਗਾ, ਉਹ ਇਨਕਲਾਬੀ ਯੋਧਾ। ਮੈਂ ਕਹਿ ਕੇ ਹਟਾਂ, ਬੰਦੇ ਦੀਆਂ ਆਦਤਾਂ ਸ਼ੁਰੂ ਤੋਂ ਪਤਾ ਲੱਗ ਜਾਂਦਾ। ਹੋਣਹਾਰ ਵਿਦਵਾਨ ਕੇ ਹੋਤ ਚਿਕਨੇ ਪਾਤ। ਮੇਰੇ ਕੋਲੇ ਕੁਝ ਉਹਦੇ ਫੋਟੋਗ੍ਰਾਫਸ ਆ। ਵਿਆਹ ਕਰਾਇਆ ਜਸਰਾਜ ਜੱਸੀ ਨੇ, ਨਹੀਂ ਸੈਲੀਬ੍ਰਿਟੀ ਹੋਵੇ ਤੇ ਉਹ ਸੋਚਦਾ ਵੀ ਕਿਸੇ 7 ਸਟਾਰ ਹੋਟਲ ਦੇ ਵਿੱਚ ਜਾਂ ਕਿਸੇ ਬਹੁਤ ਵੱਡੇ ਰਿਜ਼ੋਰਟ ਦੇ ਵਿੱਚ ਵਿਆਹ ਪਾਰਟੀ ਕੀਤੀ ਜਾਵੇ, ਤੇ ਬਲਾਈਂਡ ਬੱਚਿਆਂ ਦੇ ਨਾਲ ਆਪਣੇ ਵਿਆਹ ਦੀ ਰਿਸੈਪਸ਼ਨ ਪਾਰਟੀ ਆ ਤੁਸੀਂ ਦੇਖ ਸਕਦੇ ਹੋ। ਬਹੁਤ ਸਾਰੇ ਉਹਦੇ ਵਿੱਚ ਦੂਜੀਆਂ ਪਾਰਟੀਆਂ ਦੇ ਲੀਡਰਸ ਵੀ ਗਏ, ਪਰ ਬਲਾਈਂਡ ਤੇ ਅਨਾਥ। ਮੈਂ ਕਹਿ ਕੇ ਹਟਾਂ ਕਿ ਇਹ ਸਮਾਜ ਸੇਵਾ ਦਾ ਜਜ਼ਬਾ ਮੁੱਲ ਨਹੀਂ ਖਰੀਦਿਆ ਜਾ ਸਕਦਾ, speech ਕੀਤੀ ਜਾ ਸਕਦੀ ਹੈ। ਇਹ ਰਵਾਇਤੀ ਸਪੀਚਾਂ ਤੱਕ ਸੀਮਤ ਨੇ, ਅੰਕੜੇ ਦਿਖਾਉਣ ਤੱਕ ਸੀਮਤ ਆ। ਸਾਡੇ ਕੋਲੇ ਗਰਾਸ ਰੂਟ ਨੇ ਜਿਹੜੇ ਜ਼ੀਰੋ ਗਰਾਊਂਡ ਦੇ ਉੱਤੇ ਮਾਨਵਤਾ ਦੀ ਸੇਵਾ ਨੂੰ ਸਮਰਪਿਤ ਨੇ। ਤੇ ਜੱਸੀ ਜਸਰਾਜ ਤੇ ਇੱਕ ਸੈਲੀਬ੍ਰਿਟੀ ਹੋਵੇ, 23 ਮਾਰਚ ਬੰਬਈ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਆਪਾਂ 23 ਮਾਰਚ ਸ਼ਹੀਦੀ ਦਿਹਾੜਾ ਮਨਾ ਕੇ ਹਟਿਆ, ਖਟਕੜ ਕਲਾਂ ਗਏ ਆ, ਫਿਰੋਜ਼ਪੁਰ ਗਏ ਆ। ਤੇ ਜੱਸੀ ਜਸਰਾਜ ਉਹ ਯੋਧਾ, ਦੇਖੋ ਕਿੱਡਾ ਸੈਲੀਬ੍ਰਿਟੀ, ਤੇ ਬੰਬੇ ਦੇ ਵਿੱਚ ਸਾਰੇ ਐਕਟਰਾਂ ਨੂੰ ਨਾਲ ਲੈ ਕੇ ਨਾ ਦਾਲ ਰੋਟੀ ਡੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਨਾਰਾ ਬੁਲੰਦ ਕੀਤਾ। ਦੱਸਿਆ ਉੱਥੇ ਜਾ ਕੇ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹ ਸ਼ਹੀਦ ਜਿਨ੍ਹਾਂ ਦੀ ਬਦੌਲਤ ਦੇਸ਼ ਆਜ਼ਾਦ ਹੋਇਆ ਔਰ ਜਿਨ੍ਹਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਸਮੇਂ ਦੇ ਹਾਕਮੀ ਲੋਕ ਦਾਅਵੇ ਤੇ ਵਾਅਦੇ ਬੜੇ ਕਰਦੇ ਆ, ਪਰ ਹਕੀਕੀ ਰੂਪ ਦੇ ਵਿੱਚ ਕੰਮ ਬੜਾ ਘੱਟ ਆ। ਸੋ ਅੱਜ ਇਸ ਗੱਲ ਦਾ ਬਹੁਤ ਵੱਡਾ ਮਾਣ ਤੇ ਫਖਰ ਆ ਕਿ ਜਸਰਾਜ ਜੱਸੀ ਲੋਕ ਇਨਸਾਫ ਪਾਰਟੀ ਦੇ ਸਂਗਰੂਰ ਹਲਕੇ ਤੋਂ ਕੈਂਡੀਡੇਟ, ਔਰ ਮੈਂ ਇਹ ਕਹੂੰਗਾ ਕਿ ਉਹ ਯੋਧਾ ਜਿਹਨੇ ਹਮੇਸ਼ਾ ਸੱਚ ਦੀ ਪਰਖ ਕਰਦਿਆਂ ਹੋਇਆਂ ਸੱਚ ਦੀ ਗੱਲ ਕੀਤੀ ਹੈ। ਕਈ ਲੋਕ ਤਾਂ ਇੱਥੇ ਸੱਚ ਨੂੰ ਦਬਾ ਕੇ ਬਹਿ ਜਾਂਦੇ, ਬੋਲ ਨਹੀਂ ਸਕਦੇ। ਤੇ ਜੱਸੀ ਜਸਰਾਜ ਜੇ aam adami party ਪੰਜਾਬ ਦੇ ਮੁੱਢਲੇ ਮੈਂਬਰਾਂ ਦੇ ਵਿੱਚੋਂ ਤੇ ਅਰਵਿੰਦ ਕੇਜਰੀਵਾਲ ਨੂੰ ਪਬਲਿਕਲੀ ਦਰਬਾਰ ਸਾਹਿਬ ਦੇ ਵਿੱਚ ਉਹ ਗੱਲਾਂ ਜਿਹੜੀਆਂ 2017 ਅਸੈਂਬਲੀ ਦੇ ਰਿਜ਼ਲਟ ਤੋਂ ਬਾਅਦ ਆਵਾਮ ਦੇ ਸਾਹਮਣੇ ਆਈਆਂ, ਇਹ ਯੋਧੇ ਨੇ ਵੋਟਾਂ ਤੋਂ ਪਹਿਲਾਂ ਹੀ ਉਹ ਗੱਲਾਂ ਕੇਜਰੀਵਾਲ ਸਾਹਿਬ ਨੂੰ ਕਹਿਤੀਆਂ ਸੀ। ਆਹ ਫੋਟੋਆਂ ਨੇ ਜਿਹੜੀਆਂ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਤੇ ਉਸੇ ਦਿਨ ਜਿੱਦਣ aam adami party ਦਰਬਾਰ ਸਾਹਿਬ ਕੇਜਰੀਵਾਲ ਸਾਹਿਬ ਦੇ ਨਾਲ ਮੱਥਾ ਟੇਕਣ ਜਾਂਦੀ ਹੈ ਤੇ ਚੋਣ ਮੈਨੀਫੈਸਟੋ ਦੇ ਉੱਤੇ ਦਰਬਾਰ ਸਾਹਿਬ ਦੀ ਫੋਟੋ ਦੇ ਉੱਪਰ ਝਾੜੂ ਦੀ ਫੋਟੋ ਲਾਉਂਦੀ ਹੈ ਤੇ ਕਾਊਂਟਡਾਊਨ ਸਟਾਰਟ ਹੋ ਜਾਂਦਾ। ਸੋ ਅੱਜ ਜਿੱਥੇ ਇਸ ਗੱਲ ਦਾ ਵੱਡਾ ਮਾਣ ਆ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਲੋਕਾਂ ਦੇ ਵਿੱਚੋਂ ਉੱਠੇ ਹੋਏ ਲੀਡਰਾਂ ਦਾ, ਲੋਕਾਂ ਲਈ ਸੰਘਰਸ਼ ਕਰਨ ਵਾਲੀਆਂ ਪਾਰਟੀਆਂ ਦਾ ਇੱਕ ਗੱਠਜੋੜ ਹੈ।
Bureau report, Punjab today.